ਹੈਲੋ।
ਹੈਲੋ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਵਿਕਰਮ ਸਿੰਘ ਬੋਲ ਰਹੇ ਹੋ?
ਹਾਂਜੀ, ਹਾਂਜੀ ਭਾਜੀ।
ਹਾਂ ਵਿਕਰਮ ਸਿੰਘ ਜੀ, ਮੈਂ ਗੁਰਮੀਤ ਬੋਲ ਰਿਹਾ ਸੀ। ਮੈਂ ਤੁਹਾਡੀ
ਹਾਂਜੀ, ਹਾਂਜੀ ਭਾਜੀ, ਉਹ ਦੱਸਿਆ ਸੀ, ਉਹ ਫਤਿਹ ਭਾਈ ਨੇ ਨਾ ਦੱਸਿਆ ਸੀ ਤੁਹਾਡਾ, ਫੋਨ ਕਰਨਗੇ।
ਹਾਂ, ਮੈਂ ਕਹਿ ਰਿਹਾ ਸੀ, ਮੈਂ ਇੱਕ ਵੀਡੀਓ ਦੇਖਿਆ ਇਹ ਵਾਇਰਲ ਜੋ ਹੋ ਰਿਹਾ ਹੈ, ਇਹ ਤੁਹਾਡਾ ਵੀਡੀਓ ਹੈ?
ਹਾਂਜੀ, ਹਾਂਜੀ। ਨਹੀਂ ਨਹੀਂ ਭਾਜੀ, ਇਹ ਮੇਰਾ ਨਹੀਂ ਹੈਗਾ, ਮਤਲਬ ਮੇਰੇ ਸਾਲੇ ਦਾ ਹੈਗਾ ਭਾਜੀ।
ਤੇ ਕੀ ਗੱਲ ਹੋਈ, ਕੀ ਕੀ ਕਹਾਣੀ ਹੈ?
ਭਾਜੀ, ਕਹਾਣੀ ਮਤਲਬ ਕੁਛ ਵੀ ਨਹੀਂ, ਮੈਂ ਤੇ ਮੇਰੀ ਮਿਸਿਸ ਸੀ ਤੇ ਭਾਜੀ ਅਸੀਂ ਆ ਰਹੇ ਸਾਂ ਉੱਥੋਂ ਦਵਾਈ ਲੈ ਕੇ, ਮੈਡੀਸਿਨ ਲੈ ਕੇ, ਥੋੜੀ ਤਬੀਅਤ ਖਰਾਬ ਸੀ ਮਿਸਿਸ ਦੀ।
ਅੱਛਾ।
ਤੇ ਮਤਲਬ ਆ ਰਹੇ ਸਾਂ ਤੇ ਇਹਨਾਂ ਦੀ ਕੋਈ ਬਰਾਤ ਬਰੂਤ ਜਾ ਰਹੀ ਸੀ।
ਕਿਹਨਾਂ ਦੀ?
ਇਹ ਕਿਹੜੇ ਹੈਗੇ ਨੇ? ਠਾਕਰ, ਠਾਕਰ ਉੱਥੇ ਹੈਗੇ ਨੇ ਗੋਬਿੰਦਗੜ੍ਹ 'ਚ ਨਾ।
ਅੱਛਾ।
ਠਾਕਰ ਸਮਾਜ ਹੈਗਾ ਸੋਲੰਕੀ।
ਅੱਛਾ।
ਤੇ ਇਹਨਾਂ ਦੀ ਕੋਈ ਬਰਾਤ ਬਰੂਤ ਜਾ ਰਹੀ ਸੀ ਭਾਈ, ਤੇ ਬਰਾਤ ਦੇ ਵਿੱਚ ਪੰਜ ਸੱਤ ਉਹਨਾਂ ਨੇ, ਦੋ ਚਾਰ ਪੰਜ ਜਣੇ ਨੇ ਸ਼ਰਾਬ ਸ਼ਰੂਬ ਪੀਤੀ ਹੋਈ ਸੀ। ਤੇ ਭਾਜੀ ਅਸੀਂ ਗੱਡੀ ਲੈ ਕੇ ਜਾ ਰਹੇ ਸਾਂ ਤੇ ਮਤਲਬ ਗੱਡੀ ਦੇ ਬਾਹਰ ਮੈਂ ਹੋਰਨ ਹਾਰਨ ਮਾਰੇ ਵਾਹਵਾ, ਤੇ ਉਹ ਮਤਲਬ ਸਾਈਡ ਵੀ ਨਹੀਂ ਦੇ ਰਹੇ ਸਨ ਤੇ ਹੋਰ ਉਲਟਾ ਮਤਲਬ ਗੱਡੀ ਦੇ ਉੱਤੇ ਉੱਤੇ ਜ਼ਿਆਦਾ ਆ ਕੇ ਚੜ੍ਹ ਰਹੇ ਹੈਗੇ ਸਨ ਹੁਣ।
ਨੱਚ ਰਹੇ ਸਨ ਮਤਲਬ?
ਹਾਂਜੀ, ਮਤਲਬ ਜ਼ਿਆਦਾ ਗੱਡੀ ਦੇ ਉੱਤੇ ਉੱਤੇ ਚੜ੍ਹ ਰਹੇ ਸਨ ਤੇ ਫਿਰ ਮਿਸਿਸ ਵੀ ਸੀ ਮੇਰੇ ਨਾਲ, ਤੇ ਫਿਰ ਉੱਤੇ ਇੱਕ ਬੰਦੇ ਨੂੰ ਮੈਂ ਥੋੜਾ ਜਿਹਾ ਧੱਕਾ ਦੇ ਦਿੱਤਾ ਫੜ ਕੇ, ਪਰੇ ਸਾਈਡ ਨੂੰ ਕੀਤਾ। ਤੇ ਭਾਜੀ ਇੰਨੇ ਚ ਮਤਲਬ ਪੰਜ ਸੱਤ ਮੁੰਡੇ ਫਿਰ ਮਤਲਬ ਇੱਕਦਮ ਮੈਨੂੰ ਪਏ ਹੈਗੇ ਨੇ।
ਅੱਛਾ।
ਹਾਂਜੀ।
ਫਿਰ ਤੁਹਾਨੂੰ ਮਾਰਿਆ, ਫਿਰ ਤਾਂ ਤੁਹਾਡਾ ਸਾਲਾ ਕਿਵੇਂ ਆ ਗਿਆ ਵਿੱਚ?
ਹਾਂਜੀ, ਫਿਰ ਭਾਜੀ ਮਤਲਬ ਮੈਨੂੰ ਮਾਰਿਆ ਤੇ ਹਾਂ, ਮਤਲਬ ਹੋਈ ਪੰਜ ਸੱਤ ਜਣਿਆਂ ਨਾਲ ਮੇਰੀ ਹੱਥਾ ਪਾਈ ਹੋਈ। ਤੇ ਫਿਰ ਮਤਲਬ ਮੈਂ ਇੰਨੇ ਚ ਫੋਨ ਕੀਤਾ ਕਿ ਮਤਲਬ ਮੇਰੀ ਲੜਾਈ ਲੜੂਈ ਹੋਈ ਹੈ, ਤੇ ਇੰਨੇ ਚ ਉਹ ਫਿਰ ਮੇਰੇ ਸਾਲੇ ਸੂਲੇ ਆਏ ਨੇ। ਤੇ ਫਿਰ ਭਾਜੀ ਮਤਲਬ ਬੀਚ ਬਚਾਅ ਉਹਨਾਂ ਨੇ ਕਰਵਾਇਆ, ਲੇਕਿਨ ਉਲਟਾ ਉਹਨਾਂ ਨੂੰ ਫੜ ਕੇ ਮਤਲਬ ਬੜੇ ਉਹਨਾਂ ਦੀ ਕੇਸਾਂ ਕੂਸਾਂ ਨਾਲ ਦੋ ਤਿੰਨ ਮੁੰਡਿਆਂ ਨੇ ਬੜਾ ਉਹਨਾਂ ਨੂੰ ਖਿੱਚਿਆ ਖਾਚਿਆ ਕੇਸਾਂ ਤੋਂ।
ਤੁਸੀਂ ਇਕੱਲੇ ਸੀ?
ਹਾਂਜੀ ਭਾਜੀ, ਮੈਂ ਇਕੱਲਾ ਹੀ ਸੀ ਸ਼ੁਰੂ ਤੋਂ, ਮੈਂ ਤੇ ਮੇਰੀ ਮਿਸਿਸ ਸੀ, ਉਸ ਤੋਂ ਇਲਾਵਾ ਸਾਡੇ ਨਾਲ ਕੋਈ ਨਹੀਂ ਸੀ। ਬਟ ਸਮਥਿੰਗ 15-20 ਮਿੰਟ ਬਾਅਦ, 15-20 ਮਿੰਟ ਲੜਾਈ ਚੱਲਣ ਤੋਂ ਬਾਅਦ ਉਹ ਆਏ ਨੇ ਮੇਰੇ ਸਾਲੇ ਹੋਰੀ।
ਤੇ ਫਿਰ ਤੁਹਾਨੂੰ ਵੀ ਕੋਈ ਚੋਟ ਵੋਟ ਲੱਗੀ ਹੈ ਕਿਧਰੇ ਤੁਹਾਨੂੰ?
ਹਾਂਜੀ ਭਾਈ, ਚੋਟ ਲੱਗੀ ਮੇਰੀ, ਆਈਬ੍ਰੋ ਹੈਗਾ ਨਾ, ਆਈਬ੍ਰੋ ਥੋੜਾ ਕੱਟ ਵੱਜਿਆ ਹੈਗਾ ਮੇਰੀ ਅੱਖੀ, ਮਤਲਬ ਅੱਖੀ ਦੇ ਆਈਬ੍ਰੋ ਦੇ ਵਿੱਚ ਚੋਟ ਲੱਗੀ ਹੈਗੀ ਭਾਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ? ਕਿਹੜੀ ਤਰੀਕ, ਕਿੰਨੇ ਵਜੇ?
ਇਹ ਕੱਲ ਭਾਜੀ, ਇਹ ਮਤਲਬ ਸਮਥਿੰਗ 9:30, 9:45, 10 ਵਜੇ ਦੇ ਆਸ-ਪਾਸ ਲਾ ਲਓ, ਰਾਤ ਦੇ।
ਰਾਤ ਦੇ। ਤੇ ਤੁਸੀਂ ਵੀਰ ਜੀ ਇੰਨੀ ਰਾਤ ਨੂੰ ਕਿੱਥੋਂ ਆ ਰਹੇ ਸੀ 10 ਵਜੇ?
ਹਾਂਜੀ, ਅਸੀਂ ਮਤਲਬ ਥੋੜਾ, ਮੈਂ ਬੋਲ ਰਿਹਾ, ਮਿਸਿਸ ਦੀ ਤਬੀਅਤ ਖਰਾਬ ਸੀ, ਉਦੋਂ ਦਵਾਈ ਲੈ ਕੇ ਆ ਰਹੇ ਸੀ।
ਅੱਛਾ, ਤੁਸੀਂ ਔਰ ਤੁਹਾਡੀ ਮਿਸਿਸ ਦੋ ਹੀ ਸੀ ਬਸ?
ਹਾਂਜੀ, ਅਸੀਂ ਦੋਵੇਂ ਹੀ ਸੀ ਭਾਜੀ।
ਤੇ ਵੀਰ ਜੀ,
ਬਕਾਇਦਾ ਉੱਥੇ ਕੈਮਰੇ ਕੂਮਰੇ ਭਾਜੀ ਲੱਗੇ ਹੋਏ ਨੇ, ਐਸੀ ਕੋਈ ਗੱਲ ਨਹੀਂ।
ਤੇ ਉਹ ਕੈਮਰੇ ਦੀ ਰਿਕਾਰਡਿੰਗ ਤੁਸੀਂ ਲੈ ਲਈ ਹੈ?
ਨਹੀਂ ਲਈ, ਲਈ ਤੇ ਨਹੀਂ, ਉਹ ਮਿਲ ਜਾਏਗੀ।
ਅਰੇ ਵੀਰ ਜੀ, ਤੁਸੀਂ ਕਮਾਲ ਕਰਦੇ ਹੋ। ਹੁਣ ਤੱਕ ਤੁਸੀਂ, ਕੱਲ ਦੀ ਘਟਨਾ ਹੈ ਸ਼ਾਇਦ, ਹੈ ਨਾ, ਤੁਸੀਂ ਹੁਣ ਤੱਕ ਰਿਕਾਰਡਿੰਗ ਹੀ ਨਹੀਂ ਲਈ ਅਜੇ ਤੱਕ।
ਵੀਰ ਜੀ, ਬਹੁਤ ਕੁਝ ਖਤਮ ਹੋ ਜਾਂਦਾ ਹੈ, ਡਿਲੀਟ ਹੋ ਜਾਂਦਾ ਹੈ ਅੱਜਕੱਲ੍ਹ ਨਾ। ਜਦੋਂ ਬੰਦਾ ਖੁਦ ਫਸਦਾ ਹੈ ਨਾ, ਤਾਂ ਦੂਜੀ ਪਾਰਟੀ ਵੀ ਪੂਰਾ ਜ਼ੋਰ ਕਰਦੀ ਹੈ। ਅੱਛਾ ਵੀਰ ਜੀ, ਇੱਕ ਗੱਲ ਹੋਰ ਪੁੱਛਣਾ ਚਾਹਾਂਗਾ, ਜੋ ਸਾਰੇ ਲੋਕੀ ਪੁੱਛ ਵੀ ਰਹੇ ਨੇ ਕਮੈਂਟਸ ਵਿੱਚ, ਕਿ ਜੋ ਆਪਣੇ ਐਮਐਲਏ ਸਾਹਿਬ ਨੇ, ਇਹਨਾਂ ਦਾ ਕੀ ਰੋਲ ਹੈ ਇਸ ਵਿੱਚ?
ਭਾਜੀ, ਰੋਲ ਕੁਛ ਨਹੀਂ ਹੈਗੇ, ਉਹੀ ਆਪਣਾ ਐਮਐਲਏ ਆਪਣੇ ਸਮਾਜ ਜੱਟ ਸਿੱਖ ਹੈਗਾ ਉਤਰਾ ਤੇ ਬਾਕੀ ਆਪਣੇ ਸਮਾਜ ਵਾਸਤੇ ਭਾਜੀ ਕੋਈ ਇਹਦਾ ਰੋਲ ਨਹੀਂ ਹੈਗਾ।
ਨਹੀਂ, ਕੁਝ ਲੋਕ ਇਹ ਵੀ ਲਿਖ ਰਹੇ ਨੇ ਕਿ ਜੋ ਦੂਜੀ ਪਾਰਟੀ ਹੈ, ਉਹ ਵੀ ਬੀਜੇਪੀ ਦੀ ਹੈ, ਇਸ ਕਰਕੇ ਕੋਈ ਕਾਰਵਾਈ ਨਹੀਂ ਹੋ ਰਹੀ।
ਹਾਂਜੀ, ਹਾਂਜੀ, ਉਹਨਾਂ ਨਾਲ ਕਾਫੀ ਮਤਲਬ ਚੰਗਾ ਇਹਦਾ ਉਹ ਹੈਗਾ ਨਾ ਐਮਐਲਏ ਨਾਲ, ਜਿਹੜੀ ਪਾਰਟੀ ਨਾਲ ਸਾਡੀ ਲੜਾਈ ਹੋਈ ਹੈ ਨਾ।
ਹਾਂਜੀ।
ਉਹ ਮਤਲਬ ਖਾਸ ਬੰਦੇ ਹੈਗੇ ਨੇ ਐਮਐਲਏ ਦੇ।
ਅੱਛਾ, ਦੂਜੀ ਗੱਲ ਹੋਰ ਕਿ ਜੋ ਇਹ ਲੜਾਈ ਹੋਈ, ਉਸ ਵਿੱਚ ਇੱਕ ਪੱਤਰਕਾਰ ਸੀ ਜੋ ਉਹਨਾਂ ਦਾ ਰਿਸ਼ਤੇਦਾਰ ਸੀ ਦੈਨਿਕ ਭਾਸਕਰ ਦਾ, ਉਸ ਕਰਕੇ ਕੋਈ ਨਿਊਜ਼ ਤੁਹਾਡੀ ਉਲਟੀ ਆਈ ਹੈ, ਤੁਸੀਂ ਪੁਲਿਸ ਵਾਲਿਆਂ ਨੂੰ ਮਾਰਿਆ ਹੈ, ਐਸੀ ਗੱਲ ਵੀ ਆਈ ਹੈ?
ਹਾਂਜੀ ਭਾਜੀ, ਸਾਡੇ ਸੁਣਨ ਚ ਤੇ ਆਈ ਹੈ, ਲੇਕਿਨ ਸਾਨੂੰ ਕੋਈ ਇਹੋ ਜਿਹੀ ਮਤਲਬ ਨਿਊਜ਼ ਦਾ ਪਤਾ ਤੇ ਨਹੀਂ ਲੱਗਾ, ਲੇਕਿਨ ਸੁਣਨ ਚ ਆਈ ਹੈ ਕਿ ਹਾਂ, ਉਹਨਾਂ ਨੇ ਪੁੱਠੀ ਸਿੱਧੀ ਨਿਊਜ਼ ਲਿਖੀ ਹੈ ਕਿ ਚਾਰ ਪੰਜ ਲੇਡੀਜ਼ਾਂ ਦੇ ਮਤਲਬ ਸਿਰ ਪਾਟੇ ਹੈਗੇ ਨੇ ਉਹਨਾਂ ਤੋਂ ਉੱਧਰੋਂ। ਤੇ ਮਤਲਬ ਮੇਰੀ ਇਹ ਵੀ ਆਈ ਸੀ ਕਿ ਮਤਲਬ ਮੈਂ ਕਿਸੇ ਬੱਚੇ ਉੱਤੇ ਗੱਡੀ ਚੜ੍ਹਾਉਣ ਲੱਗਾ ਵਾਂ, ਤੇ ਤਦ ਉਹਨਾਂ ਨੇ ਮਤਲਬ ਮੇਰੇ ਤੇ ਹੋਰ ਇਹ ਵੀ ਆਈ ਸੀ ਕਿ ਮਤਲਬ ਇਹਨਾਂ ਨੇ ਬਰਾਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਤਦ ਸਾਡੀ ਮਾਰਾ ਪੀਟ ਹੋਈ ਹੈ।
ਅੱਛਾ, ਅੱਛਾ, ਤੁਸੀਂ ਜਵਾਬ ਦਿਓ ਨਾ ਵੀ ਜੇ ਕੋਈ ਜੋ ਬਰਾਤ ਨੂੰ ਲੁੱਟਣ ਆਏਗਾ, ਆਪਣੀ ਵਾਈਫ ਨਾਲ ਆਏਗਾ?
ਹਾਂਜੀ, ਹਾਂਜੀ।
ਉਹ ਦੋ ਬੰਦੇ ਆਣਗੇ।
ਪਤਾ ਕੀ, ਜਿਹੜੇ ਥੋੜਾ ਹੁਣ ਲੀਡਰ ਵੀ ਹੁੰਦੇ ਨੇ ਨਾ, ਥੋੜਾ ਬੰਦਾ ਸਾਡੇ ਇੱਥੇ ਲੀਡਰ ਭਾਜੀ ਕੰਮ ਦੇ ਨਹੀਂ ਹੈਗੇ, ਕੋਈ ਕੋਈ ਕੁਛ ਗੱਲਾਂ ਕਹਿੰਦਾ ਹੈ, ਕੋਈ ਕੋਈ ਗੱਲਾਂ ਕਹਿੰਦਾ ਹੈ ਜੀ।
ਚਲੋ ਵੀਰ ਜੀ, ਜੋ ਵੀ ਸਿੱਖ ਸਮਾਜ ਦੀ ਤਰਫੋਂ ਹੈਲਪ ਚਾਹੀਦੀ ਹੋਏ, ਹਾਲਾਂਕਿ ਐਮਐਲਏ ਸਾਹਿਬ ਦਾ ਫਰਜ਼ ਬਣਦਾ ਹੈ ਇੱਥੇ ਕਿ ਦੋਨੋਂ ਧਿਰਾਂ ਨੂੰ ਬਿਠਾ ਕੇ।
ਸਾਡੇ ਜੋ ਮਤਲਬ ਪ੍ਰਧਾਨ ਸਾਹਿਬ ਹੈਗੇ ਨੇ, ਹੋਰ ਵੀ ਮਤਲਬ ਮੁਖਬਰ ਹੈਗੇ ਨੇ, ਉਹਨਾਂ ਵੱਲੋਂ ਮਤਲਬ ਕੋਈ ਇਹੋ ਜਿਹਾ ਆਬਜੈਕਸ਼ਨ ਨਹੀਂ ਚੁੱਕਿਆ ਜਾ ਰਿਹਾ, ਸਭ ਆਪਣਾ
ਨਹੀਂ, ਤੁਸੀਂ ਗਏ ਸੀ ਆਪਣੇ ਐਮਐਲਏ ਸਾਹਿਬ ਕੋਲ?
ਨਹੀਂ ਭਾਜੀ, ਗਏ ਤੇ ਨਹੀਂ ਅਸੀਂ।
ਤੇ ਵੀਰ ਜੀ, ਇੱਕ ਵਾਰ ਜਾਣਾ ਚਾਹੀਦਾ ਨਾ, ਉਹਨਾਂ ਦੀ ਨੌਲੇਜ ਵਿੱਚ ਗੱਲ ਪਾਈ ਤੇ ਜਾਏ ਇੱਕ ਵਾਰ, ਕੀ ਪਤਾ ਉਹਨਾਂ ਨੂੰ ਹਜੇ ਨੌਲੇਜ ਵਿੱਚ ਨਾ ਹੋਏ ਗੱਲ।
ਹਾਂਜੀ ਭਾਜੀ, ਵੇਖ ਲਾਂਗੇ ਫਿਰ ਵੱਡੇ ਆਪਣੇ ਬਜ਼ੁਰਗਾਂ ਨਾਲ ਗੱਲ ਕਰਕੇ।
ਨਹੀਂ, ਨਹੀਂ, ਤੁਸੀਂ ਇੱਕ ਵਾਰ ਸਵੇਰੇ ਜਾਓ, ਮਿਲੋ ਇੱਕ ਵਾਰ। ਤੇ ਮੈਂ ਵੀ ਚਾਹੁੰਦਾ ਕਿ ਇਹ ਜੋ ਮੁੱਦਾ ਹੈ, ਇਸ ਤਰ੍ਹਾਂ ਦਾ ਨਾ ਬਣੇ। ਅੱਛਾ, ਕੇਸ ਪੱਟੇ ਗਏ, ਇਹ ਮੈਨੂੰ ਵੀਡੀਓ 'ਚ ਤੇ ਕਲੀਅਰ ਸਮਝ ਨਹੀਂ ਆ ਰਿਹਾ, ਕੇਸ ਪੱਟੇ ਜਾ ਰਹੇ ਕਿ ਨਹੀਂ ਪੱਟੇ ਜਾ ਰਹੇ, ਕਿਉਂਕਿ ਜੋ ਪੁਲਿਸ ਵਾਲੇ ਉਹ ਤਾਂ ਨਹੀਂ ਪੱਟ ਰਹੇ, ਦੂਜਾ ਮੁੰਡਾ ਪੱਟ ਰਿਹਾ ਕੇਸ।
ਪਹਿਲੇ ਤਾਂ ਦੂਜਾ ਮੁੰਡਾ ਪੱਟ ਰਿਹਾ ਜਿਹਨੇ ਸਾਫਾ ਬੰਨ੍ਹਿਆ ਦਾ।
ਹਾਂ, ਉਹਨੇ ਪੱਟੇ।
ਉਸ ਤੋਂ ਬਾਅਦ, ਹਾਂਜੀ, ਲੇਕਿਨ ਜਦੋਂ ਲੈ ਕੇ ਜਾ ਰਹੇ ਨੇ ਨਾ, ਤੇ ਉਹ ਕੇਸ ਫਿਰ ਪੁਲਿਸ ਵਾਲੇ ਨੇ ਹੀ ਫੜੇ ਦੇ ਨੇ ਜਦੋਂ।
ਅੱਛਾ, ਪੁਲਿਸ ਵਾਲੇ ਨੇ ਕੇਸ ਫੜੇ ਨੇ।
ਹਾਂਜੀ, ਜਦੋਂ ਉਹ ਉੱਥੋਂ ਛੁੱਟ ਕੇ ਉਹਨੂੰ ਗੱਡੀ 'ਚ ਬਿਠਾ ਰਹੇ ਨੇ ਨਾ, ਹਾਂਜੀ, ਮੇਰੇ ਸਾਲੇ ਨੂੰ।
ਹਾਂਜੀ, ਹਾਂਜੀ।
ਉਹ ਮਤਲਬ ਫਿਰ ਉਦੋਂ ਕੇਸ, ਤੁਸੀਂ ਧਿਆਨ ਦਿਓ, ਉਦੋਂ ਕੇਸਾਂ ਨੂੰ ਮਤਲਬ ਜ਼ਬਰਦਸਤ ਫੜਿਆ ਗਿਆ ਉਹਨੇ, ਪੁਲਿਸ ਵਾਲੇ ਨੇ ਇੱਕ
ਲੰਬਾ ਜਿਹਾ। ਬੜਾ ਦੁੱਖ ਹੋਇਆ, ਮਤਲਬ ਗੋਬਿੰਦਗੜ੍ਹ ਵਰਗੇ ਇਲਾਕੇ ਵਿੱਚ ਜਿੱਥੇ ਕਿ ਆਪਾਂ ਕਹਿੰਦੇ ਹਾਂ ਸਿੱਖ ਬਹੁ ਗਿਣਤੀ 'ਚ ਨੇ, ਉੱਥੇ ਵੀ ਅਗਰ ਬਾਜ਼ਾਰ ਵਿੱਚ ਇਹ ਹਾਲਾਤ ਹੋ ਰਹੇ ਨੇ ਤੇ ਬਾਕੀ ਜਗ੍ਹਾ ਕਿੱਥੇ ਸੇਫ ਨੇ?
ਹਾਂਜੀ, ਉਹ ਭਾਜੀ ਸਾਡੇ ਲੀਡਰ ਜਿਹੜੇ ਨਾ ਥੋੜ੍ਹੇ, ਉਹਨਾਂ ਕਰਕੇ ਇਹ ਗੱਲਾਂ ਹੋ ਜਾਂਦੀਆਂ ਨੇ ਥੋੜ੍ਹਾ।
ਨਹੀਂ, ਨਹੀਂ ਵੀਰ ਜੀ, ਆਪਾਂ ਲੀਡਰ ਨੂੰ ਇੱਕਦਮ ਸ਼ੁਰੂਆਤੀ ਨਜ਼ਰੀਏ 'ਚ ਇੱਕਦਮ ਦੋਸ਼ ਨਾ ਦਈਏ, ਆਪਾਂ ਇੱਕ ਵਾਰ ਪਤਾ ਕਰ ਲਈਏ।
ਲੀਡਰ ਦੀ ਕੋਈ ਗੱਲ ਵੀ ਨਹੀਂ, ਜਿਹੜੇ ਸਾਡੇ ਮੁਖਬਰ ਨੇ ਨਾ ਭਾਜੀ।
ਹਾਂਜੀ।
ਅਸੀਂ ਆਪਸ 'ਚ ਡਿਵਾਈਡ ਹੋਏ ਦੇ ਆਂ, ਕੁੱਲ ਮਿਲਾ ਕੇ ਗੱਲ ਹੈ।
ਵੀਰ ਜੀ, ਕੱਲ੍ਹ ਦੀ ਘਟਨਾ ਹੈ, ਤੁਸੀਂ ਹੁਣ ਤੱਕ ਐਮਐਲਏ ਸਾਹਿਬ ਨੂੰ ਮਿਲੇ ਨਹੀਂ, ਤੁਹਾਡੇ ਦੋ ਕਦਮ ਤੇ ਐਮਐਲਏ ਸਾਹਿਬ ਦਾ ਘਰ ਹੈ ਮੇਰੇ ਖਿਆਲ ਨਾਲ, ਗੋਬਿੰਦਗੜ੍ਹ ਜ਼ਿਆਦਾ ਦੂਰ ਵੱਡਾ ਨਹੀਂ ਹੈ।
ਉਹੀ ਤੇ ਗੱਲ ਹੈ ਭਾਜੀ, ਅਸੀਂ ਸ਼ੁਰੂ ਤੋਂ ਹੀ ਡਿਵਾਈਡ ਹੋਏ ਦੇ ਆਂ, ਹੁਣ ਐਮਐਲਏ ਦੇ ਚੱਕਰ, ਇਹੀ ਚੱਕਰ ਹੋ ਰਿਹਾ ਭਾਜੀ।
ਨਹੀਂ ਵੀਰ ਜੀ, ਦੇਖੋ, ਬਾਕੀ ਤੁਹਾਡੀ ਪਰਸਨਲ ਲੜਾਈ ਕੋਈ ਵੀ ਹੋਏ, ਪਰ ਮੈਨੂੰ ਉਮੀਦ ਹੈ ਕਿ ਇਸ ਮਾਮਲੇ ਤੁਹਾਡੀ ਹੈਲਪ ਜ਼ਰੂਰ ਕਰਨਗੇ ਉਹ, ਅਗਰ ਤੁਸੀਂ ਜਾਓਗੇ ਤੇ। ਅਗਰ ਜਾਓਗੇ ਹੀ ਨਹੀਂ ਵੀਰ ਜੀ, ਫਿਰ ਦੂਜਾ ਪੱਖ ਜਾ ਕੇ ਘਰ ਬੈਠਾ ਉਹਨਾਂ ਦੇ, ਮੰਨ ਲਓ, ਫਿਰ ਮਜਬੂਰੀ ਹੋ ਜਾਂਦੀ ਹੈ।
ਭਾਜੀ, ਵੈਸੇ ਤੇ ਮੈਂ ਮਤਲਬ ਰਹਿਣ ਵਾਲਾ ਪੁਨਾਏ ਦਾ ਹੀ ਹੈਗਾ ਵਾਂ, ਹਨਾ, ਤੇ ਮਤਲਬ ਮੇਰੇ ਸਸੁਰਾਲ ਹੈਗੇ ਨੇ ਇੱਥੇ ਗੋਬਿੰਦਗੜ੍ਹ 'ਚ।
ਹਾਂ, ਤੁਹਾਡੇ ਮੇਰੇ ਸਹੁਰਾ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਥੋੜ੍ਹੀ ਦੇਰ ਪਹਿਲੇ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਕਿਹਾ ਤੁਸੀਂ ਇੱਕ ਵਾਰ ਐਮਐਲਏ ਸਾਹਿਬ ਨੂੰ ਮਿਲ ਲਓ, ਉਹ ਮੈਨੂੰ ਉਮੀਦ ਹੈ ਕਿ ਕੋਈ ਨਾ ਕੋਈ ਸੋਲੂਸ਼ਨ ਕਰਨਗੇ।
ਉਹ ਫਤਿਹ ਭਾਈ ਹੋਰੀ ਆ ਰਹੇ ਨੇ ਹਨਾ ਪਿੰਡੋਂ ਸਵੇਰੇ।
ਹਾਂਜੀ।
ਤੇ ਹੋਰ ਵੀ ਮਤਲਬ ਮੇਰੇ ਡੈਡੀ ਹੋਰੀ ਆ ਰਹੇ ਨੇ, ਤੇ ਹੋਰ ਵੀ ਮਤਲਬ ਪਿੰਡੋਂ ਮਤਲਬ ਇਕੱਠੇ ਹੋ ਕੇ ਮੁੰਡੇ ਆ ਰਹੇ ਨੇ। ਤੇ ਫਿਰ ਅਸੀਂ ਵੇਖਦੇ ਹਾਂ, ਇੱਕ ਵਾਰ ਐਮਐਲਏ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹਾਂ, ਫਿਰ ਉਹ ਅੱਗੋਂ ਕੀ ਜਵਾਬ ਦਿੰਦੇ ਨੇ, ਫਿਰ ਤੁਹਾਨੂੰ ਦੱਸਦੇ ਹਾਂ।
ਅੱਛਾ ਵੀਰ ਜੀ, ਤੁਹਾਡੀ ਜੋ ਮੈਂ ਕਾਲ ਹੈ ਪੂਰੀ ਰਿਕਾਰਡ ਕੀਤੀ ਹੈ, ਮੈਂ ਉੱਥੇ ਪਾ ਦਿਆਂ ਇਹਨੂੰ ਸੋਸ਼ਲ ਮੀਡੀਆ ਤੇ, ਤੁਹਾਨੂੰ ਕੋਈ ਆਪੱਤੀ ਤੇ ਨਹੀਂ ਹੈ?
ਨਹੀਂ ਨਹੀਂ ਭਾਜੀ, ਕੋਈ ਚੱਕਰ ਨਹੀਂ।
ਕਿਉਂਕਿ ਨਾ ਲੋਕੀ ਪੁੱਛਦੇ ਪਏ ਨੇ ਕਿ ਕੌਣ ਵੀਰ ਹੈ, ਕਿਸ ਨਾਲ ਘਟਨਾ ਹੋਈ ਹੈ। ਅੱਛਾ, ਤੁਹਾਡਾ ਨਾਮ ਤੇ ਵਿਕਰਮ ਸਿੰਘ ਹੈ, ਜਿਸ ਵੀਰ ਨਾਲ ਇਹ ਘਟਨਾ ਹੋਈ ਹੈ ਉਹਦਾ ਨਾਮ ਕੀ ਹੈ?
ਕੁੰਵਰਪਾਲ ਸਿੰਘ ਉਹਦਾ ਭਾਜੀ।
ਕੁੰਵਰ, ਤੁਹਾਡੇ ਮਤਲਬ ਉਹ ਜੀਜਾ ਜੀ ਨੇ, ਸਾਲਾ?
ਨਹੀਂ, ਸਾਲਾ ਮੇਰਾ।
ਸਾਲਾ ਹੈ ਤੁਹਾਡਾ। ਚਲੋ ਵੀਰ ਜੀ, ਸਾਡੀ ਹੋਰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਏ ਤੇ ਅਸੀਂ ਵੀ ਹਾਜ਼ਰ ਹਾਂ। ਤੁਸੀਂ ਕੋਈ ਮੀਟਿੰਗ ਕਰੋ ਜਾਂ ਕੁਝ ਕਰੋ ਤੇ ਉਹਦੀ ਇਨਫੋਰਮੇਸ਼ਨ ਦੇਣਾ ਸਾਨੂੰ ਇੱਕ ਵਾਰ।
ਹਾਂਜੀ ਹਾਂਜੀ, ਜ਼ਰੂਰ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।